ਜਦੋਂ ਅਸੀਂ ਅੱਜ ਨੌਵੇਂ ਪਾਤਸ਼ਾਹ ਦੀ ਸ਼ਹਾਦਤ ਬਾਰੇ ਗੱਲਬਾਤ ਕਰ ਰਹੇ ਹਾਂ, ਆਪਣੇ ਵਿਚਾਰ ਦੇ ਅਧੀਨ ਲੈ ਕੇ ਆ ਰਹੇ ਹਾਂ, ਤਾਂ ਤੁਹਾਨੂੰ ਨਿਰਸੰਦੇਹ ਇਹ ਗੱਲ ਤੁਹਾਡੇ ਮਨਾਂ ਦੇ ਵਿੱਚ ਪੱਕੀ ਬਣ ਜੂਗੀ 100% ਕਿ ਇੰਨੀ ਸੌਖੀ ਗੱਲ, ਸਾਡੇ ਗੁਰੂ ਪਾਤਸ਼ਾਹ, ਸਾਡਾ ਸੰਘਰਸ਼, ਸਾਡੀ ਮਿੱਟੀ, ਸਾਡਾ ਪੰਜਾਬ, ਸਾਡੇ ਲੋਕ, ਸਾਡੇ ਸਿੱਖ, ਅਸੀਂ ਕਿਵੇਂ ਸਾਰਾ ਕੁਝ ਬਿਖਰੇ ਹੋਏ ਤੇ ਖਾਲਿਸਤਾਨ ਦੇ ਸੰਦਰਭ 'ਚ ਗੁਰੂ ਪਾਤਸ਼ਾਹ ਦੀ ਇਸ ਸ਼ਹਾਦਤ ਨੂੰ ਅਸੀਂ ਕਿਤੇ ਪਰੋਖਿਆ ਕੀਤਾ ਹੋਇਆ। ਬੜੇ ਸੌਖੇ ਤਰੀਕੇ ਨਾਲ ਸਾਡੇ ਜ਼ਿਹਨ ਦੇ ਵਿੱਚ, ਦਿਮਾਗ ਦੇ ਵਿੱਚ ਇਹ ਗੱਲ ਆ ਜਾਊਗੀ, ਸਮਝ ਆ ਜਾਂਦੀ ਹੈ ਕਿ ਇਹਦੇ ਪਿੱਛੇ ਕੋਈ ਇੱਕ ਵੱਡੀ ਤਾਕਤ ਹੈ ਜਿਹੜੀ ਦਿਖਾਈ ਨਹੀਂ ਦਿੰਦੀ, ਦਿੱਲੀ ਤੋਂ ਚੱਲਦੀ ਹੈ ਤੇ ਸਾਡੇ ਪੱਗਾਂ ਵਾਲਿਆਂ ਦੇ ਰਾਹੀਂ ਉਹ ਐਕਟਿਵ ਕੀਤੀ ਹੋਈ ਹੈ, ਉਹ ਜਰਾਸੀਮ ਛੱਡੇ ਹੋਏ ਨੇ। ਤੇ ਇਸ ਕਰਕੇ ਅਸੀਂ ਸਾਡੇ ਗੁਰੂ ਸਾਹਿਬਾਨ ਦੇ ਫਲਸਫੇ ਤੋਂ ਅਤੇ ਸਾਡੇ ਗੁਰੂ ਸਾਹਿਬਾਨ ਦੀਆਂ ਜਿਹੜੀਆਂ ਕੀਤੀਆਂ ਹੋਈਆਂ, ਦਿੱਤੀਆਂ ਹੋਈਆਂ ਸ਼ਹਾਦਤਾਂ ਨੇ ਸਾਨੂੰ ਜੋ ਸਾਰਾ ਕੁਝ ਕਰਕੇ ਦਿਖਾਇਆ ਹੋਇਆ, ਅਸੀਂ ਉਸ ਤੋਂ ਦੂਰ। ਸੋ ਇੱਥੇ ਬਰਤਾਨੀਆ ਦੀ ਸਰਕਾਰ ਬਹੁਤ, ਉਹ ਥਾਮਸ ਪੇਨ ਕਹਿੰਦਾ ਕਿ ਬੜੀ ਭ੍ਰਿਸ਼ਟ, ਬੜੀ ਜ਼ੁਲਮ ਕਰ ਰਹੀ ਹੈ। ਇਹ ਅਮਰੀਕਾ ਦੇ ਵਿੱਚ ਬਰਤਾਨੀਆ ਦਾ ਜਿਹੜਾ ਗਲਬਾ ਜਾਂ ਬਰਤਾਨੀਆ ਦਾ ਜਿਹੜਾ ਰਾਜ ਆ, ਉਹ ਆਜ਼ਾਦੀ ਨਹੀਂ ਹੈਗੀ, ਉਹ ਗੁਲਾਮੀ ਹੈ। ਤੇ ਇਹ ਉਸਨੇ ਸਥਾਪਿਤ ਕੀਤਾ। ਤੇ ਤੀਜੇ ਨੰਬਰ ਤੇ ਉਸਨੇ ਕਿਹਾ ਕਿ ਅਮਰੀਕਾ ਕੋਲ ਹੁਣ ਸੁਨਹਿਰੀ ਮੌਕਾ, ਅਮਰੀਕਾ ਕੋਲ ਹੁਣ ਸੁਨਹਿਰੀ ਮੌਕਾ, ਹੁਣੇ ਸਮਾਂ ਹੈ ਆਪਣਾ ਲਿਖਤੀ ਸੰਵਿਧਾਨ ਬਣਾਈਏ ਆਪਾਂ ਤੇ ਆਪੇ ਰਾਜ ਕਰੀਏ। ਇਹ ਥਾਮਸ ਪੇਨ ਨੇ ਸਭ ਤੋਂ ਪਹਿਲਾਂ ਕਹੀ ਸੀ ਕਿ ਅਸੀਂ ਸਾਹਿਬ ਸੱਚੇ ਪਾਤਸ਼ਾਹ ਨੌਵੇਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਇਹ 350 ਸਾਲਾ ਸ਼ਹੀਦੀ ਸ਼ਤਾਬਦੀ ਜਿਹੜੀ ਹੈਗੀ ਹੈ, ਉਸ ਸਬੰਧ ਦੇ ਵਿੱਚ ਕੀ ਅਸੀਂ ਨਹੀਂ ਕਹਿ ਸਕਦੇ, ਸਿੱਖ ਨਹੀਂ ਕਹਿ ਸਕਦੇ, ਸਿੱਖ ਲੀਡਰ ਨਹੀਂ ਕਹਿ ਸਕਦੇ ਕਿ ਹੁਣ ਸਮਾਂ ਹੈ, ਇਹ ਸਮਾਂ ਹੈ, ਆਓ ਇਕੱਠੇ ਹੋਈਏ, ਹੰਭਲਾ ਮਾਰੀਏ, ਦਿੱਲੀ ਦਾ ਤਖਤ ਉਲਟਾ ਕੇ ਪਰਾਂ ਮਾਰੀਏ ਤੇ ਆਪਾਂ ਆਪਣਾ ਰਾਜ ਆਪ ਕਰੀਏ। ਇੱਕ ਲਾਈਨ ਦੀ ਗੱਲ ਹੈ, ਸਿਰਫ ਇੱਕ ਲਾਈਨ ਹੈ। 350 ਸਾਲਾ ਸ਼ਹੀਦੀ ਸਮਾਗਮ ਨੇ, ਉਸ ਸ਼ਹਾਦਤ ਹੈ, ਉਸ ਨੂੰ ਸਮਰਪਿਤ ਅਸੀਂ ਇਕੱਠੇ ਹੋ ਕੇ ਇੱਕ ਲਾਈਨ ਨਹੀਂ ਬੋਲ ਸਕਦੇ? ਜੇ ਤੁਸੀਂ ਸਹਿਮਤ ਹੋ ਤਾਂ ਲਿਖੋ ਖਾਲਿਸਤਾਨ ਜ਼ਿੰਦਾਬਾਦ ਕਰੋ ਕਮੈਂਟ ਦੇ ਵਿੱਚ।